बीती देर रात तरनतारन शहर के बोहरी चौक स्थित मेन तरनतारन शहर में परम Photostat की दुकान में एक भयावह चोरी हुई। दुकान मालिक तेजिंदर सिंह ने बताया कि दुकान में मरम्मत का काम चल रहा था, तभी अज्ञात लोगों ने दुकान से 3.5 लाख रुपए और तांबे की बिजली की तार चोरी कर ली। तेजिंदर ने बताया कि वह दुकान को किराए पर देने की तैयारी कर रहा था और उसने मजदूरी और सामान खरीदने के लिए 60,000 रुपए अलग रखे थे, जिससे चोरी की गई कुल राशि 3,50,000 रुपए हो गई। पुलिस की मौजूदगी के बावजूद महज 50 मीटर की दूरी पर चोरी की घटना नहीं हुई। तेजिंदर ने अपनी निराशा व्यक्त करते हुए कहा कि पुलिस की मौजूदगी से इस तरह की आपराधिक गतिविधियों के पर रोक लगनी चाहिए थी। उन्होंने सुबह तुरंत रिपोर्ट दर्ज कराई और पुलिस से चोरों को पकड़ने और चोरी की गई रकम बरामद करने के लिए तत्काल कार्रवाई करने का अनुरोध किया। जवाब में शहर की पुलिस ने जांच शुरू की और एसएचओ इंस्पेक्टर हरजिंदर सिंह ने आवश्यक सबूत जुटाने और संदिग्धों की पहचान करने के लिए तत्काल छापेमारी की। पुलिस ने आश्वासन दिया है कि तेजिंदर के बयान के आधार पर मामला दर्ज किया जाएगा। चूंकि समुदाय आगे की जानकारी का इंतजार कर रहा है, इसलिए क्षेत्र में सुरक्षा को लेकर चिंता बढ़ रही है, खासकर कानून प्रवर्तन एजेंसियों की निकटता को देखते हुए। तेजिंदर का मामला भविष्य में ऐसी घटनाओं से स्थानीय व्यवसायों की सुरक्षा के लिए बेहतर सतर्कता और सुरक्षात्मक उपायों की आवश्यकता को उजागर करता है।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਕਿ ਅਸੀਂ ਦੁਕਾਨ 10, 10:30 ਵਜੇ ਕੋਠੇ ਵਧਾ ਕੇ ਚਲੇ ਗਏ ਆ। ਸਾਨੂੰ ਪਤਾ ਨਹੀਂ ਥੱਲੇ ਕੀ ਹੋਇਆ। ਮੁੜ ਕੇ ਰਾਤ ਸਵੇਰੇ ਅਸੀਂ 7, 7:30 ਥੱਲੇ ਆਏ ਆ। ਆਉਂਦਿਆਂ ਨੂੰ ਗੱਲਾ ਵੀ ਖੁੱਲ੍ਹਾ ਪਿਆ ਵਾ ਤੇ ਸਾਡੀਆਂ ਬਿਜਲੀ ਦੀਆਂ ਤਾਰਾਂ ਵੀ ਲੈ ਗਏ, ਏਸੀ ਦੀਆਂ ਤਾਰਾਂ ਪਾਈਆਂ ਉਹ ਵੀ ਲੈ ਗਏ ਆ। 3.5 ਲੱਖ ਰੁਪਇਆ ਕੈਸ਼ ਸੀ, ਉਹ ਵੀ ਲੈ ਗਏ।
ਕੀ ਤੁਸੀਂ ਸ਼ਾਪ ਬਣਾ ਰਹੇ
ਸ਼ਾਪ ਬਣਾ ਰਹੇ ਸਾਂ, ਦੁਕਾਨਾਂ ਬਣਾ ਰਿਹਾ ਸੀ ਤੇ ਸਾਰਾ ਕੈਸ਼ ਇਕੱਠਾ ਕੀਤਾ ਸੀ। ਦੁਕਾਨਾਂ ਦੇ ਪੈਸੇ ਪੂਸੇ ਦੇਣੇ, ਕੁਛ ਸੀਮਟ ਮੰਗਵਾਉਣਾ, ਕੁਛ ਮੰਗਵਾਉਣਾ। ਉਹ ਥੱਲੇ ਪੈਸੇ ਰਾਤੀ ਰੱਖ ਕੇ ਗਏ ਆ, ਸਾਰੇ ਕੱਢ ਕੇ ਲੈ ਗਏ।
ਤੁਹਾਡੀ ਦੁਕਾਨ ਦਾ ਨਾਂ ਕੀ ਹੈ ਔਰ ਕਿੱਥੇ ਮੌਜੂਦ ਹੈਗੀ ਹੈ?
ਇਹ ਬੋੜੀ ਚੌਂਕ ਸਾਡੀ ਦੁਕਾਨ ਆ, ਪਰਮ ਫੋਟੋ ਸਟੇਟ।
ਕੀ ਮੰਗ ਕਰਦੇ ਜੀ ਹੁਣ?
ਪੁਲਿਸ ਵੱਲੋਂ ਕਾਰਵਾਈ ਕੋਈ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ ਤੱਕ।
ਕਿੰਨਾ ਕੈਸ਼ ਹੈਗਾ ਜੀ?
ਜਾਂ 3.5 ਲੱਖ ਰੁਪਏ।
ਕਿਸੇ ਤੇ ਸ਼ੱਕ ਆ ਤੁਹਾਨੂੰ ਕਿਸੇ ਤੇ?
ਸ਼ੱਕ ਅਜੇ ਤੇ ਕਿਸੇ ਤੇ ਨਹੀਂ ਗਾ ਸ਼ੱਕ ਤੇ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਅਸੀਂ ਇਹੋ ਕਰਦੇ ਵੀ ਸਾਡੇ ਪੈਸੇ ਮਿਲ ਜਾਣ, ਕਿਉਂ ਮੈਂ ਤਾਂ ਜੇ ਦੁਕਾਨਾਂ ਬਣਾਉਣੀਆਂ ਵਾ, ਮੈਨੂੰ ਪੈਸੇ ਮੇਰੇ ਮਿਲ ਜਾਣ ਤੇ ਬੰਦੇ ਵੀ ਫੜੇ ਜਾਣ।
ਹਾਂਜੀ, ਮੇਰਾ ਨਾਮ ਤਜਿੰਦਰ ਸਿੰਘ ਆ ਤੇ ਪਰਮ ਫੋਟੋ ਸਟੇਟ ਮੇਰੀ ਦੁਕਾਨ ਦਾ ਨਾਮ ਆ।
ਤੇ ਮੈਂ ਤਕਰੀਬਨ 11 ਕੁ ਵਜੇ ਰਾਤੀ ਆਪਣੀ ਗੱਡੀ ਲੈ ਕੇ ਆਇਆ ਵਾਂ ਤੇ ਗੱਡੀ ਮੈਂ ਲਾਈ ਉੱਥੇ ਬੂਹੇ ਗਾੜੀ ਨੂੰ ਧੋ ਕੇ ਮੈਂ ਲਾਈ ਆ ਤੇ 11:30 ਵਜੇ ਮੈਂ ਦੁਕਾਨ ਵਧਾਈ ਆ। ਤੇ ਬਾਅਦ ਜਦੋਂ ਸਵੇਰੇ ਮੈਂ ਦੁਕਾਨ ਤੇ ਆਇਆ ਵਾਂ 7:30 ਵਜੇ ਮੈਂ ਥੱਲੇ ਆਇਆ ਵਾਂ ਦੁਕਾਨ ਤੇ ਚੱਕਰ ਮਾਰਨ ਤੇ ਦੇਖਿਆ ਤੇ ਤਾਰਾਂ ਤੂਰਾਂ ਸਾਰੀਆਂ ਟੁੱਟੀਆਂ ਸੀ, ਏਸੀ ਦੀਆਂ ਤਾਰਾਂ ਤੂਰਾਂ ਟੁੱਟੀਆਂ ਸੀ ਤੇ ਹੋਰ ਗੱਲੇ ਵੀ ਖੁੱਲ੍ਹੇ ਸੀ। ਤੇ ਮੈਂ ਉੱਤੇ ਮੰਮੀ ਨੂੰ ਪੁੱਛਿਆ ਆਪਣੀ ਨੂੰ ਵੀ ਸਾਡੀ ਰਿਹਾਇਸ਼ ਉੱਪਰ ਹੀ ਹੈਗੀ ਦੁਕਾਨ ਦੇ, ਪੁੱਛਿਆ ਵੀ ਦੁਕਾਨ ਦੇ ਗੱਲੇ ਦੇ ਚਾਬੀਆਂ ਤੁਸੀਂ ਥੱਲੇ ਛੱਡ ਆਏ? ਕਹਿੰਦੇ ਨਹੀਂ, ਗੱਲੇ ਚਾਬੀ ਤੇ ਮੈਂ ਉੱਪਰ ਵੇਖੀ, ਗੱਲੇ ਚਾਬੀ ਉੱਪਰ ਪਈ ਸੀ, ਪਰ ਗੱਲੇ ਦੀਆਂ ਦੋ ਚਾਬੀਆਂ ਸੀ, ਇੱਕ ਗੱਲੇ ਦੇ ਵਿੱਚ ਹੀ ਪਈ ਸੀ। ਉਹਨਾਂ ਨੇ ਗੱਲਾ ਖੋਲ੍ਹਿਆ ਵਾ ਤੇ ਏਸੀ ਦੀਆਂ ਗੱਲੇ ਖੋਲ੍ਹੇ, ਗੱਲੇ 'ਚ ਜਿਹੜਾ ਕੈਸ਼ ਪਿਆ ਸੀ ਉਹ ਕੈਸ਼ ਵੀ ਕੱਢ ਕੇ ਲੈ ਗਏ ਆ ਤੇ ਦੂਜਾ ਉਹ ਜਿਹੜੇ ਏਸੀ ਦੀਆਂ ਜੋ ਤਾਰਾਂ ਤੂਰਾਂ ਵਾਇਰਿੰਗਾਂ ਵੁਰਿੰਗਾਂ ਸੀ ਉਹ ਵੀ ਕੱਢ ਕੇ ਲੈ ਗਏ ਆ ਤੇ ਜਿੰਨਾ ਮੇਰਾ ਕੈਸ਼ ਪਿਆ ਸੀ ਉਹ ਕੈਸ਼ ਵੀ ਸਾਰਾ ਲੈ ਗਏ ਆ।
ਕਿੰਨਾ ਕੈਸ਼?
ਕੈਸ਼ ਤਕਰੀਬਨ 3.5 ਲੱਖ ਰੁਪਈਆ ਮੇਰੇ ਕੋਲ ਕੈਸ਼ ਹੈਗਾ ਸੀ ਜਿਹੜਾ ਉਹ ਜਿਹਦੇ ਵਿੱਚ ਮੈਂ ਮਿਸਤਰੀ ਦੀ ਲੇਬਰ ਰੱਖੀ ਸੀ, 50-60 ਹਜ਼ਾਰ ਰੁਪਈਆ ਲੇਬਰ ਦੇ ਉਹਨਾਂ ਨੂੰ ਦੇਣੇ ਸੀ ਤੇ ਇੱਕ ਦੋ ਮੇਰੇ ਕੋਲ ਕਮੇਟੀਆਂ ਹੈਗੀਆਂ ਸੀ, ਮੈਂ ਕਮੇਟੀਆਂ ਦੇ ਪੈਸੇ ਦੇਣੇ ਸੀ।
ਤੋਂ ਇਲਾਵਾ ਹੋਰ?
ਇੱਕ ਸਾਡੇ ਨੌਨ ਹੈਗੇ ਆ, ਉਹ ਬਾਹਰ ਗਏ, ਕੈਨੇਡਾ ਗਏ ਆ ਤੇ ਉਹ ਉਹਨਾਂ ਦਾ ਵੀ ਜਿਹੜੇ ਮਕਾਨ ਦੇ ਜਾਂ ਦੁਕਾਨਾਂ ਦਾ ਜਿਹੜਾ ਕਿਰਾਇਆ ਸੀ ਉਹ ਵੀ ਉਹ ਕਸਟਮਰ ਜੇ ਦੁਕਾਨ ਦੇ ਕਿਰਾਏ ਮੈਨੂੰ ਦੇ ਕੇ ਜਾਂਦੇ ਸੀ। ਉਹ 2-3 ਸਾਲ ਤੋਂ ਕਿਰਾਇਆ ਮੇਰੇ ਕੋਲ ਹੀ ਹੈਗਾ ਸੀ।
ਤੇ ਬੋੜੀ ਚੌਂਕ ਲੱਗੇ ਹੋਣਗੇ ਉੱਥੇ ਤੁਹਾਡਾ ਕੋਈ 24 ਘੰਟੇ ਨਾਕਾ ਨਹੀਂ ਹੈਗਾ ਪੁਲਿਸ ਦਾ ਕੋਈ?
ਨਹੀਂ, ਨਾਕਾ ਤੇ ਉੱਥੇ 24 ਘੰਟੇ ਹੋਇਆ, ਪਰ ਵਾਰਦਾਤ ਤੇ ਫਿਰ ਵੀ ਹੋਈ ਗਈ ਨਾ। ਨਾਕੇ ਨੂੰ ਤੇ ਮੈਂ ਕੀ ਕਰਾਂਗਾ ਜੇ ਮੇਰੇ ਫਿਰ ਚੋਰੀ ਤੇ ਹੋਈ ਗਈ ਮੇਰੇ ਉੱਥੇ।
ਹੁਣ ਕੀ ਮੰਗ ਤੁਹਾਡੀ?
ਮੇਰੀ ਇਹੋ ਮੰਗ ਆ ਵੀ ਜਿਹੜੇ ਮੇਰੇ ਪੈਸੇ ਚੋਰੀ ਹੋਏ ਆ, ਛੇਤੀ ਛੇਤੀ ਪੁਲਿਸ ਉਹਨੂੰ ਬੰਦਿਆਂ ਨੂੰ ਫੜੇ ਤੇ ਜਿਹੜੇ ਮੇਰੇ ਪੈਸੇ ਆ ਮੈਨੂੰ ਛੇਤੀ ਦਵਾਏ ਜਾਣ ਤੇ ਜਾਂ ਜਿਹੜਾ ਮੈਂ ਪੈਸਿਆਂ ਦਾ ਜਿਹੜਾ ਲੋਕਾਂ ਦਾ ਭੁਗਤਾਨ ਕਰਨਾ ਵਾ, ਲੇਬਰ ਦੇ ਪੈਸੇ ਦੇਣੇ ਆ ਹੋਰ, ਤੇ ਉਹਨਾਂ ਨੇ ਮੈਂ ਪੈਸੇ ਦੇ ਸਕਾਂ।
PRESS KI TAQUAT के लिए तरनतारन से जसबीर सिंह की रिपोर्ट।